ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਨਿੰਨ ਮੇਰੋ ਨਿਜ ਰੂਪ, ਦਰਸ਼ਨ ਨਿਮਖ ਤਾਪ ਤ੍ਰਈ ਮੋਚਨ, ਪਰਸਤ ਮੁਕਤ ਕਰਤ ਗ੍ਰਹਿ ਕੂਪ। ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨਾ ਛੂਟੈ ਮੋਹੈ। ਏਕ ਸਮੈ ਮੋ ਕੋ ਗਹਿ ਬਾਂਧੈ, ਤੋ ਫਿਨ ਮੋ ਫੁਨ ਮੋ ਪੈ ਜਵਾਬ ਨਾ ਹੋਵੈ। ਮੈਂ ਗੁਣ ਬੰਧ ਸਗਲ ਕੀ ਜੀਵਨ, ਮੇਰੀ ਜੀਵਨ ਮੇਰੇ ਦਾਸ। ਨਾਮਦੇਵ ਜਾ ਕੈ ਜੀ ਐਸੀ, ਤੈ ਸੋ ਤਾ ਕੈ ਪ੍ਰੇਮ ਪ੍ਰਗਾਸ। ਇਹ ਪਰਮੇਸ਼ਰ ਬੋਲ ਰਿਹਾ ਹੈ, ਇਹ ਵਾਹਿਗੁਰੂ ਬੋਲ ਰਿਹਾ ਹੈ ਨਾਮਦੇਵ ਭਗਤ ਦੀ ਰਸਨਾ ਤੋਂ। ਸਿੱਧਾ ਬੋਲ ਰਿਹਾ, ਡਾਇਰੈਕਟ ਸਾਡੇ ਨਾਲ ਗੱਲ ਕਰ ਰਿਹਾ ਹੈ ਪਰਮੇਸ਼ਰ। ਦਾਸ ਅਨਿੰਨ ਮੇਰੋ ਨਿਜ ਰੂਪ, ਜਿਹੜਾ ਮੇਰਾ ਦਾਸ ਬਣ ਗਿਆ, ਜਿਹੜਾ ਮੇਰੇ ਭਾਣੇ 'ਚ ਆ ਗਿਆ, ਜਿਹੜਾ ਮੈਨੂੰ ਪਿਆਰ ਕਰਦਾ ਹੈ, ਉਹ ਮੇਰਾ ਨਿਜ ਰੂਪ ਹੈ, ਮੇਰਾ ਹੀ ਰੂਪ ਹੈ, ਉਹ ਮੇਰੇ ਵਰਗਾ ਹੀ ਹੈ। ਅੱਗੇ ਕਹਿੰਦੇ ਦਰਸ਼ਨ ਨਿਮਖ ਤਾਪ ਤ੍ਰਈ ਮੋਚਨ। ਅਸਲੀ ਗੱਲ ਤਾਂ ਇੱਥੇ ਆ ਰਹੇ ਹਾਂ ਆਪਾਂ, ਕਿਉਂਕਿ ਮਨੁੱਖ ਨੂੰ ਦੁੱਖ ਲੱਗੇ ਹੋਏ ਨੇ ਤੇ ਦੁੱਖਾਂ ਦੇ ਵਾਸਤੇ ਇਹ ਰੱਬ ਦੀ ਗੱਲ ਕਰਦਾ ਹੈ, ਭੱਜਿਆ ਫਿਰਦਾ ਹੈ ਗੁਰੂ ਘਰਾਂ 'ਚ, ਮੰਦਰਾਂ 'ਚ, ਗੁਰਦੁਆਰਿਆਂ 'ਚ, ਮਸਜਿਦਾਂ ਵਿੱਚ, ਚਰਚਾਂ ਵਿੱਚ, ਸੰਤਾਂ ਕੋਲੇ ਅੱਖਾਂ ਤੇ ਪੱਟੀਆਂ ਬੰਨ੍ਹ ਕੇ ਭੱਜਿਆ ਫਿਰਦਾ। ਜੇ ਇਸ ਮਨੁੱਖ ਨੂੰ ਦੁੱਖ ਨਾ ਹੋਵੇ, ਇਹਨੇ ਰੱਬ ਤੋਂ ਕੀ ਲੈਣਾ? ਰੱਬ ਤੋਂ ਕੀ ਲੈਣਾ ਹੈ? ਦੁੱਖਾਂ 'ਚ ਇਹਨੂੰ ਯਾਦ ਆਉਂਦਾ ਹੈ, ਫਿਰ ਇਹ ਦੁੱਖਾਂ ਦੇ ਵਿੱਚ ਮਾੜਾ ਬੁਰਾ ਭਲਾ ਵੀ ਰੱਬ ਨੂੰ ਹੀ ਕਹਿੰਦਾ।
ਦਰਸ਼ਨ ਨਿਮਖ ਤਾਪ ਤ੍ਰਈ ਮੋਚਨ। ਉਹ ਕਹਿੰਦੇ ਜਿੰਨੇ ਮੇਰਾ ਇੱਕ ਵਾਰੀ ਵੀ ਇੱਕ ਨਿਮਖ ਵਾਸਤੇ ਦਰਸ਼ਨ ਕਰ ਲਿਆ। ਨਿਮਖ ਕਹਿੰਦੇ ਨੇ ਇੱਕ ਪਲ ਦੇ ਅੱਖਾਂ ਦੇ ਝਮਕਣ ਨੂੰ। ਜੇ ਇੰਨੇ ਚਿਰ ਵਾਸਤੇ ਵੀ ਕਿਸੇ ਨੇ ਮੇਰਾ ਦਰਸ਼ਨ ਕਰ ਲਿਆ ਤਾਂ ਉਹਦੇ ਤਿੰਨੇ ਤਾਪ ਖਤਮ ਹੋ ਜਾਂਦੇ ਨੇ। ਆਦ ਵਿਆਦ ਉਪਾਦ, ਮਨ ਦੇ ਦੁੱਖ, ਤਨ ਦੇ ਦੁੱਖ, ਔਰ ਜਿਹੜੀ ਇਹਦੀ ਚੇਤਨਾ ਉੱਤੇ ਬੱਦਲ ਆਏ ਹੋਏ ਨੇ ਸਭ ਦੂਰ ਹੋ ਜਾਂਦੇ ਨੇ। ਦਰਸ਼ਨ ਨਿਮਖ ਤਾਪ, ਇਹ ਤਿੰਨੇ ਤਾਪ ਚੜੇ ਹੋਏ ਨੇ ਮਨੁੱਖ ਨੂੰ। ਤਿੰਨ ਤਾਪ ਲਿਖੇ ਨੇ ਗੁਰਬਾਣੀ ਵਿੱਚ, ਰੂਹਾਨੀਅਤ ਵਿੱਚ। ਇਹ ਤਿੰਨ ਤਾਪ ਚੜੇ ਨੇ ਮਨੁੱਖ ਨੂੰ, ਇਹ ਕਦੇ ਉਤਰਦੇ ਨਹੀਂ ਹੈ। ਇਹਨਾਂ ਤਾਪਾਂ ਕਰਕੇ ਇਹ ਮਨੁੱਖ ਹਮੇਸ਼ਾ ਦੁਖੀ ਰਹਿੰਦਾ ਹੈ। ਹਰ ਇੱਕ ਮਨੁੱਖ ਨੂੰ ਚੜੇ ਹੋਏ ਨੇ, ਜਿਹਦਾ ਭਰਮ ਦੂਰ ਨਹੀਂ ਹੋਇਆ, ਜਿਹੜਾ ਭਾਣੇ 'ਚ ਨਹੀਂ ਆਇਆ, ਜਿਹਨੇ ਸਰੈਂਡਰ ਨਹੀਂ ਕੀਤਾ, ਜਿਹਨੇ ਇਹ ਨਹੀਂ ਕਿਹਾ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ, ਉਹ ਹਰ ਕੋਈ ਦੁਖੀ ਹੈ। ਚਾਹੇ ਕੋਈ ਪੈਸੇ ਵਾਲਾ, ਚਾਹੇ ਕੋਈ ਪ੍ਰਧਾਨ ਮੰਤਰੀ ਹੈ, ਚਾਹੇ ਮੁੱਖ ਮੰਤਰੀ ਹੈ, ਚਾਹੇ ਆਮ ਬੰਦਾ ਹੈ, ਉਹਨੂੰ ਦੁੱਖ ਹੈ ਬਹੁਤ ਵੱਡਾ, ਕਹਿ ਉਹ ਸਕਦਾ ਨਹੀਂ। ਅਹੁਦਾ ਅਹੁਦਾ ਉਹਦਾ ਵੱਡਾ ਹੈ। ਗਰੀਬ ਦਾ ਦੁੱਖ ਛੋਟਾ ਦੁੱਖ ਹੈ, ਵੱਡੇ ਦਾ ਵੱਡਾ ਦੁੱਖ ਹੈ। ਇਹ ਤਿੰਨੇ ਤਾਪਾਂ 'ਚ ਆ ਜਾਂਦੇ ਨੇ ਮਨੁੱਖ ਦੇ ਇਹ ਦੁੱਖ। ਤੇ ਬਾਣੀ ਤਾਂ ਬਣੀ ਹੀ ਦੁੱਖਾਂ ਨੂੰ ਦੂਰ ਕਰਨ ਵਾਸਤੇ ਸੀ। ਨਾਮਦੇਵ ਦੀ ਰਸਨਾ ਤੋਂ ਨਾਮਦੇਵ ਭਗਤ ਜੀ ਨੇ ਇੱਕ ਬੜੀ ਵੱਡੀ ਖੁੱਲੀ ਗੱਲ ਕਹਿ ਦਿੱਤੀ, ਜਾਂ ਕਹਿ ਲਓ ਵੀ ਨਾਮਦੇਵ ਨੇ ਆਪਣਾ ਤਨ ਮਨ ਧਨ ਪਰਮੇਸ਼ਰ ਨੂੰ ਦੇ ਦਿੱਤਾ ਤੇ ਪਰਮੇਸ਼ਰ ਨੇ ਉਹਦੇ ਸਰੀਰ ਨੂੰ, ਉਹਦੀ ਰਸਨਾ ਨੂੰ ਵਰਤ ਕੇ ਇਹ ਬਚਨ ਕਹਿ ਦਿੱਤੇ। ਕਿਉਂਕਿ ਆਮ ਗੁਰਬਾਣੀ ਦਾ ਵਿਚਾਰ ਹੈ ਕਿ ਪ੍ਰਭ ਜੀ ਵਸੇ ਸਾਧ ਕੀ ਰਸਨਾ, ਜੋ ਪਰਮੇਸ਼ਰ ਹੈ ਸੰਤਾਂ ਦੀ ਰਸਨਾ ਤੇ ਵਸਦਾ ਹੈ। ਜੋ ਕੁਛ ਕਹਿਣਾ ਸੋ ਆਪੇ ਕਹੇ, ਉਹ ਆਪ ਕਹਿ ਦਿੰਦਾ ਹੈ ਸੰਤਾਂ ਦੀ ਰਸਨਾ ਤੇ ਵਸ ਕੇ। ਹੁਣ ਇਸ ਸ਼ਬਦ 'ਚ ਮਹਾਰਾਜ ਨੇ ਸੱਚ ਉਚਾਰਨ ਕੀਤਾ ਤੇ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਦਰਜ ਕੀਤਾ ਗੁਰੂ ਅਰਜਨ ਦੇਵ ਮਹਾਰਾਜ ਨੇ। ਸੱਤ ਹੈ, ਕਿ ਜਿੰਨਾ ਚਿਰ ਇਸ ਮਨੁੱਖ ਨੂੰ ਅਨੁਭਵ ਨਹੀਂ ਹੁੰਦਾ, ਇੱਕ ਨਿਮਖ ਜਿੰਨੀ ਦਰਸ਼ਨ ਨਹੀਂ ਹੁੰਦੇ, ਝਲਕ ਨਹੀਂ ਪੈਂਦੀ, ਅਨੁਭਵ ਨਹੀਂ ਹੁੰਦਾ, ਇਹ ਮਾਲਾ ਫੇਰਦਾ ਵੀ ਦੁਖੀ ਹੈ, ਬਾਣੀ ਪੜ੍ਹਦਾ ਵੀ ਦੁਖੀ ਹੈ, ਗੁਰੂ ਘਰ ਸੇਵਾ ਕਰਦਾ ਵੀ ਦੁਖੀ ਹੈ, ਇਹ ਧਰਮ ਕਮਾਉਂਦਾ ਵੀ ਦੁਖੀ ਹੈ। ਸਭ ਤੋਂ ਵੱਧ ਦੁਖੀ ਅੱਜ ਧਰਮ ਕਮਾਉਣ ਵਾਲਾ ਹੈ, ਕਿਉਂਕਿ ਧਰਮ ਨੂੰ ਉਸ ਤਰੀਕੇ ਨਾਲ ਨਹੀਂ ਕਮਾਉਂਦਾ ਜਿਸ ਤਰੀਕੇ ਨਾਲ ਇਹਨੂੰ ਦੱਸਿਆ ਗੁਰੂ ਨੇ। ਇਹ ਕਮਾਉਂਦਾ ਹੈ ਸੱਜੇ ਖੱਬੇ ਵੇਖ ਕੇ, ਲੋਕਾਂ ਵੱਲ ਵੇਖ ਕੇ। ਇਹ ਧਰਮ ਨੂੰ ਕਮਾਉਂਦਾ ਹੈ। ਧਰਮ ਦੇ ਠੇਕੇਦਾਰ ਜਿਹੜੇ ਬਣੇ ਫਿਰਦੇ ਨੇ, ਬੜੇ ਵੱਡੇ ਸਥਾਨ, ਬੜੇ ਵੱਡੇ ਨਾਮ ਰਖਾਏ ਹੋਏ ਨੇ, ਉਹਨਾਂ ਪਿੱਛੇ ਲੱਗ ਕੇ ਧਰਮ ਕਮਾਉਂਦਾ ਹੈ, ਉੱਥੋਂ ਇਹਨੂੰ ਕੱਖ ਨਹੀਂ ਮਿਲਣਾ। ਜਿੰਨਾ ਚਿਰ ਕੋਈ ਗੁਰੂ ਦੇ ਵਰਗੀ ਅਵਸਥਾ ਵਾਲਾ ਹੀ ਕੋਈ ਸੰਤ ਮਹਾਪੁਰਸ਼ ਜਿਹੜਾ ਉਸ ਲੈਵਲ ਤੇ ਪਹੁੰਚਿਆ ਹੋਵੇ ਜਿੱਥੇ ਗੁਰੂ ਪਹੁੰਚਿਆ, ਜਿੱਥੋਂ ਗੁਰੂ ਦੀ ਬਾਣੀ ਆਈ ਹੈ, ਉਸ ਧੁਰ ਤੱਕ ਜਿਹੜਾ ਪਹੁੰਚਿਆ ਹੋਇਆ ਮਹਾਪੁਰਸ਼ ਹੈ, ਉਹਦੀ ਸੰਗਤ ਵਿੱਚ ਤਾਂ ਇਹਦਾ ਭਰਮ ਦੂਰ ਹੋ ਜਾਊਗਾ। ਉਹ ਵੀ ਜੇਕਰ ਉਹਦੀ ਖੁਸ਼ੀ ਲੈ ਲਵੇ, ਉਹ ਵੀ ਜੇਕਰ ਉਸ ਸੰਤ ਮਹਾਂਪੁਰਸ਼ ਦੀ ਚਰਨਾਂ 'ਚ ਰਹਿ ਕੇ ਉਹਦਾ ਬਚਨ ਮੰਨ ਕੇ ਉਹਦੀ ਖੁਸ਼ੀ ਲੈ ਲਵੇ ਤੇ ਉਹ ਸੰਤ ਮਹਾਂਪੁਰਸ਼ ਉੱਤੇ ਦ੍ਰਿਸ਼ਟੀ ਕਰ ਦੇਵੇ, ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰੋ ਤਾ ਕੇ ਤਾਪ ਤਨ ਕਮੋ ਹਰੋ। ਇੱਥੇ ਵੀ ਤਾਪ ਦੀ ਗੱਲ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਉਹਦੇ ਤਾਪ ਜਿਹੜੇ ਨੇ ਚੜ੍ਹੇ ਹੋਏ ਇਹਨੂੰ, ਆਦ ਵਿਆਦ ਉਪਾਦ, ਆਧੀਆਂ ਵਿਆਧੀਆਂ ਉਪਾਧੀਆਂ, ਆ ਵੱਡਿਆਂ ਨੇਤਾ ਨੂੰ ਉਪਾਧੀਆਂ ਲੱਗੀਆਂ ਹੋਈਆਂ ਨੇ ਜੀ, ਇਹ ਫਲਾਣਾ ਮੰਤਰੀ ਹੈ ਜੀ, ਫਲਾਣਾ ਇਹਦਾ ਉਹ ਆ ਉਹ ਆ, ਕਿੰਨੀਆਂ ਉਹਦੀਆਂ ਅਹੁਦੇ ਲੱਗੇ ਹੋਏ ਨਾਲ ਉਪਾਧੀਆਂ ਲੱਗੀਆਂ, ਉਤਰਦੀਆਂ ਨਹੀਂ ਹੈ। ਉਹ ਜੰਮਣ ਮਰਨ ਦਾ ਦੁੱਖਾਂ ਦਾ ਕਾਰਨ ਹੈ। ਉਹ ਵੇਖਦਾ ਵੀ ਮੈਨੂੰ ਤਾਂ ਐਡੀਆਂ ਉਪਾਧੀਆਂ ਲੱਗੀਆਂ, ਮੈਂ ਕਿਉਂ ਦੁਖੀ ਹਾਂ? ਦੁਖੀ ਆ ਉਹ ਵੀ। ਸਾਨੂੰ ਲੱਗਦਾ ਵੀ ਇਹ ਸੁਖੀ ਹੈ ਨਾ। ਜਿੰਨਾ ਚਿਰ ਇਹਨੂੰ ਉਹ ਝਲਕ ਨਹੀਂ ਵੱਜ ਜਾਂਦੀ, ਉਸ ਗੁਪਤ ਸ਼ਕਤੀ ਨਾਲ ਇਹਦਾ ਵਾਹ ਨਹੀਂ ਪੈ ਜਾਂਦਾ ਥੋੜੇ ਚਿਰ ਵਾਸਤੇ ਵੀ, ਓਨਾ ਚਿਰ ਇਹਦਾ ਸ਼ੰਕਾ ਦੂਰ ਨਹੀਂ ਹੋਏਗਾ। ਜਿੰਨਾ ਚਿਰ ਸ਼ੰਕਾ ਬਣਿਆ ਹੋਇਆ ਹੈ, ਮੈਂ ਹਾਂ ਮੈਂ ਹਾਂ, ਇਹ ਸੰਸਾਰ ਹੈ, ਰੱਬ ਹੋਰ ਹੈ, ਸੰਸਾਰ ਹੋਰ ਹੈ, ਮੈਂ ਹੋਰ ਹਾਂ, ਮੌਤ ਹੈ, ਜਮਦੂਤ ਨੇ, ਸਭ ਕੁਝ ਬਣਿਆ ਹੋਇਆ ਹੈ, ਇਹ ਦੁਖੀ ਦੁਖੀ ਹੈ। ਸੋ ਦਾਸ ਕਹਿ ਰਿਹਾ ਸੀ ਕਿ ਸਭ ਤੋਂ ਵੱਧ ਦੁਖੀ ਅੱਜ ਧਰਮੀ ਲੋਕ ਨੇ। ਆ ਹੁਣ ਹੜ੍ਹ ਆਏ ਨੇ ਪੰਜਾਬ 'ਚ, ਚਰਚਾ ਚੱਲਦੀ ਸਾਰੇ ਪਾਸੇ। ਮਾਝਾ ਇਲਾਕਾ ਸਭ ਤੋਂ ਵੱਧ ਧਰਮੀ ਕਿਹਾ ਜਾਂਦਾ ਹੈ।
ਉਹਨਾਂ ਦੇ ਵਸਤਰ ਵੀ ਤੇ ਉਹਨਾਂ ਦਾ ਚਿਹਰਾ ਮੋਹਰਾ ਵੀ, ਉਹਨਾਂ ਦਾ ਜੀਵਨ ਵੀ ਐਂ ਲੱਗਦਾ ਵੀ ਉਹ ਬਹੁਤ ਧਰਮੀ ਨੇ। ਮਾਝੇ ਇਲਾਕੇ ਵਿੱਚ ਬਹੁਤ ਸੂਰਬੀਰ ਹੋਏ ਨੇ, ਮਾਝੇ ਇਲਾਕੇ ਵਿੱਚ ਸੰਤ ਵੀ ਹੋਏ ਨੇ, ਪਰ ਪਿਆਰਿਓ, ਸੱਚ ਤੋਂ ਸੱਚ ਹੈ, ਜਿੰਨਾ ਚਿਰ ਅਸੀਂ ਅਲੱਗ-ਅਲੱਗ ਜਾਣੀ ਜਾਵਾਂਗੇ, ਗੁਰੂ ਨੂੰ ਅਲੱਗ ਜਾਣਾਂਗੇ, ਪਰਮੇਸ਼ਰ ਨੂੰ ਅਲੱਗ ਜਾਣਾਂਗੇ, ਸਾਰੇ ਦਸੇ ਗੁਰੂਆਂ ਨੂੰ ਅਲੱਗ-ਅਲੱਗ ਜਾਣਾਂਗੇ, ਦਸੇ ਗੁਰੂ ਨੂੰ ਅਲੱਗ-ਅਲੱਗ ਕਰਕੇ ਉਹਨਾਂ ਦੀ ਅਲੱਗ-ਅਲੱਗ ਭਗਤੀ ਕਰਾਂਗੇ, ਮਨ ਟੁੱਟ ਗਿਆ, ਮਨ ਖਿੰਡ ਗਿਆ। ਜਿੰਨਾ ਚਿਰ ਸਾਰੀ ਸ੍ਰਿਸ਼ਟੀ 'ਚ ਵਸਣ ਵਾਲੇ ਉਸ ਪਰਮ ਚੇਤਨ ਨੂੰ ਇੱਕ ਨਹੀਂ ਮੰਨਦੇ, ਓਨਾ ਚਿਰ ਇਹਦਾ ਦੁੱਖ ਦੂਰ ਨਹੀਂ ਹੋਣਾ। ਜਿੰਨਾ ਚਿਰ ਦੂਸਰਿਆਂ ਨੂੰ ਮਾੜਾ ਕਹਿ ਕੇ ਆਪਣੇ ਧਰਮ ਨੂੰ ਚੰਗਾ ਕਹੀ ਜਾਵਾਂਗੇ, ਇਹ ਦੁੱਖ ਦੂਰ ਨਹੀਂ ਹੋਣਾ। ਮਾਲਾ ਫੇਰਨ ਨਾਲ, ਬਾਣੀ ਦੇ ਬਾਹਲੇ ਪਾਠ ਕਰਨ ਨਾਲ ਇਹ ਦੁੱਖ ਦੂਰ ਨਹੀਂ ਹੋਣਾ। ਐਡੇ ਐਡੇ ਵਿਸ਼ਵਾਸ ਬਣੇ ਹੋਏ ਨੇ, ਫਿਰ ਰੋਂਦੇ ਕਿਉਂ ਨੇ? ਹਰ ਵੇਲੇ ਆਪਣੀ ਜ਼ੁਬਾਨ ਤੇ ਗੁਰੂ ਨੂੰ ਲੈ ਕੇ ਆਉਣ ਵਾਲੇ, ਗੱਲ ਗੱਲ ਤੇ ਗੁਰੂ ਨੂੰ ਲੈ ਕੇ ਆਉਣ ਵਾਲੇ, ਗੱਲ ਗੱਲ ਤੇ ਅੱਲਾ ਨੂੰ ਲੈ ਕੇ ਆਉਣ ਵਾਲੇ, ਗੱਲ ਗੱਲ ਤੇ ਰਾਮ ਨੂੰ ਲੈ ਕੇ ਆਉਣ ਵਾਲੇ ਆਪਣੀ ਜ਼ੁਬਾਨ ਦੁਖੀ ਕਿਉਂ ਨੇ ਫਿਰ? ਕਿਉਂਕਿ ਉਹਨੂੰ ਜਾਣਿਆ ਨਹੀਂ, ਉਹਦੀ ਪਹਿਚਾਣ ਨਹੀਂ ਆਈ ਤੇ ਉਸ ਉਹਦੇ ਆਨੰਦ ਨੂੰ ਮਾਣਿਆ ਨਹੀਂ। ਮਨ ਸ਼ਾਂਤ ਨਹੀਂ ਹੋਇਆ, ਮਨ ਰੁਕਿਆ ਨਹੀਂ, ਮਨ ਠਹਿਰਿਆ ਨਹੀਂ, ਨਿਰਮਲ ਨਹੀਂ ਹੋਇਆ। ਨਿਰਮਲ ਹੋ ਜਾਂਦਾ ਤਾਂ ਸ਼ਾਂਤ ਹੋ ਜਾਂਦਾ, ਠਹਿਰ ਜਾਂਦਾ, ਇਹਦੀ ਦ੍ਰਿਸ਼ਟੀ ਬਦਲ ਜਾਂਦੀ ਦੁਨੀਆ ਪ੍ਰਤੀ। ਭਗਤ ਜੀ ਕਹਿੰਦੇ, ਦਰਸ਼ਨ ਨਿਮਖ ਤਾਪ ਤ੍ਰੈ ਮੋਚਨ। ਪਰਸਤ ਦਰਸ਼ਨ ਕਰਨ ਨਾਲ ਤਾਂ ਤਿੰਨੇ ਤਾਪ ਦੂਰ ਹੋ ਜਾਣੇ ਆ, ਤੇ ਜੇ ਪਰਸ ਲਿਆ, ਜੇ ਉਹਨੇ ਪਰਸ ਲਿਆ, ਪਰਸ ਕਹਿੰਦੇ ਛੂਹ ਲੈਣਾ, ਪਰਸਤ ਮੁਕਤ ਕਰਤ ਗ੍ਰਹਿ ਕੂਪ, ਫਿਰ ਤਾਂ ਮੁਕਤੀ ਹੋ ਜਾਊਗਾ ਇਹ ਖੂਹ ਚੋਂ, ਇਹ ਅੰਨ੍ਹੇ ਖੂਹ ਚੋਂ ਫੇਰ ਤਾਂ ਇਹ ਮੁਕਤੀ ਹੋ ਜਾਊਗਾ ਜੇ ਉਹਨੇ ਛੂਹ ਲਿਆ ਕਿਤੇ। ਜੇ ਉਹ ਕਿਰਪਾ ਕਰਕੇ ਇਹਦੇ ਹਿਰਦੇ ਨੂੰ ਟੱਚ ਕਰ ਗਿਆ, ਉਹ ਉਹਦੀ ਜਿਹੜੀ ਹੋਂਦ ਹੈ ਉਹ ਸ਼ਬਦ ਨੇ, ਉਹ ਸ਼ਬਦ ਦੀ ਹੋਂਦ ਜਦੋਂ ਜੇ ਕਿਤੇ ਅਚਾਨਕ ਇਹਨੂੰ ਕਦੇ ਸ਼ਬਦ ਨੇ ਟੱਚ ਕਰਤਾ, ਇਹਦੀ ਸੁਰਤ ਨੂੰ ਛੂਹ ਲਿਆ, ਤਾਂ ਕਹਿੰਦੇ ਫਿਰ ਉਹ ਮੁਕਤ।
ਅੱਗੇ ਕਹਿੰਦੇ ਮੇਰੀ ਬਾਂਦੀ ਭਗਤ ਛਡਾਵੇ। ਪਰਮੇਸ਼ਰ ਕਹਿ ਰਿਹਾ ਫਿਰ ਹੁਣ ਕਹਿੰਦਾ ਮੇਰੇ ਭਗਤ ਜਿਹੜੇ ਨੇ ਉਹ ਮੇਰੀ ਕੀਤੀ ਹੋਈ ਨੂੰ ਬਦਲ ਸਕਦੇ ਨੇ। ਆ ਅੱਜ ਸਾਰੇ ਮੀਡੀਆ ਉੱਤੇ, ਸੋਸ਼ਲ ਮੀਡੀਆ ਤੇ ਜੋਤਸ਼ੀ ਲੋਕ ਲੋਕਾਂ ਨੂੰ ਡਰਾ ਰਹੇ ਨੇ। ਕੁਛ ਸੰਤ ਵੀ ਜੋਤਸ਼ੀ ਰੂਪ ਬਣੇ ਹੋਏ ਨੇ, ਕਹਿੰਦੇ ਅਸੀਂ ਸੰਤ ਹਾਂ ਪਰ ਜੋਤਸ਼ ਵਾਲੀ ਜੋਤਸ਼ੀਆਂ ਵਾਲੀ ਗੱਲ ਕਰ ਰਹੇ ਜੀ, ਆਹ ਹੋ ਜਾਣਾ, ਆਹ ਹੋ ਜਾਣਾ, ਆਹ ਹੋ ਜਾਣਾ, ਇੰਨੇ ਫੁੱਟ ਪਾਣੀ ਆ ਜਾਣਾ। ਫਿਰ ਤੁਸੀਂ ਇਹਨੂੰ ਰੋਕ ਦਿਓ। ਸਿਰਫ ਡਰਾ ਹੀ ਸਕਦੇ ਹੋ ਲੋਕਾਂ ਨੂੰ, ਦੱਸ ਹੀ ਸਕਦੇ ਹੋ ਲੋਕਾਂ ਨੂੰ। ਕੋਈ ਅਨ ਕੋਈ ਅੱਗੇ ਕੋਈ ਸੀਨ ਦੇਖ ਲਿਆ ਤਾਂ ਡਰਾ ਹੀ ਸਕਦੇ ਹੋ, ਇੰਨਾ ਰਾਸ਼ਨ ਇਕੱਠਾ ਕਰ ਲਓ। ਇੱਕ ਮੈਂ ਬੇਨਤੀ ਕਰਾਂ, ਇਸ ਦੁਨੀਆ ਨੂੰ ਜਿੰਨੇ ਮਰਜ਼ੀ ਚਮਤਕਾਰ ਦਿਖਾ ਲਓ, ਇਹ ਦੁਨੀਆ ਬਦਲਦੀ ਨਹੀਂ। ਤੁਹਾਡਾ ਨਾਮ ਵੱਡਾ ਹੋ ਜਾਏਗਾ, ਅਹੰਕਾਰ ਵੱਡਾ ਹੋ ਜਾਏਗਾ, ਆਦਿ ਵਿਆਧੀ ਉਪਾਧੀ ਵੱਡੀ ਹੋ ਜਾਏਗੀ। ਆਪ ਹੀ ਫਿਰ ਕਹਿ ਦਿੰਦੇ ਨੇ ਜੀ ਬਦਲਿਆ ਨਹੀਂ ਜਾ ਸਕਦਾ, ਬਦਲਿਆ ਨਹੀਂ ਜਾ ਸਕਦਾ, ਦੱਸਿਆ ਜਾ ਸਕਦਾ। ਫਿਰ ਕਿਉਂ ਦੱਸਦੇ ਹੋ, ਕਿਉਂ ਡਰਾਉਣੇ? ਉਹ ਤਾਂ ਉਹਨੇ ਤਾਂ ਕਰ ਦੇਣਾ, ਆਪਣਾ ਕੰਮ ਕਰ ਦੇਣਾ। ਜਿਹਨੂੰ ਉਹਨੇ ਬਚਾਉਣਾ ਹੈ ਬਚਾ ਲੈਣਾ ਹੈ, ਜਿਹਨੂੰ ਉਹਨੇ ਮਾਰਨਾ ਹੈ ਮਾਰ ਦੇਣਾ। ਖੇਲ ਉਹਦੀ ਹੈ, ਕਿਸਾਨ ਉਹ ਹੈ, ਮਾਲਕ ਉਹ ਹੈ ਫਸਲਾਂ ਦਾ। ਉਹ ਜਦੋਂ ਮਰਜ਼ੀ ਕੁਛ ਕਰੇ, ਵੱਢੇ ਛੱਡੇ, ਰੌਲਾ ਪਾਈ ਜਾਣਾ ਲੋਕਾਂ ਨੂੰ, ਇੱਕ ਐ ਨੂੰ ਖਿੱਚੀ ਜਾਂਦਾ, ਇੱਕ ਐ ਨੂੰ ਖਿੱਚੀ ਜਾਂਦਾ। ਰਾਸ਼ਨ ਇਕੱਠਾ ਕਰ ਲਓ, ਖਾਣ ਦਾ ਮੌਕਾ ਮਿਲੇਗਾ। ਉਹ ਕਹਿੰਦਾ ਜੀ ਪੱਚੀ ਫੁੱਟ ਪਾਣੀ ਆ ਜਾਣਾ, ਰਾਸ਼ਨ ਇਕੱਠਾ ਕਰ ਲਓ, ਫਿਰ ਰਾਸ਼ਨ ਇਕੱਠਾ ਖਾਣ ਦਾ ਮੌਕਾ ਮਿਲੇਗਾ। ਕੋਈ ਕਹਿੰਦਾ ਸੱਤਰ ਫੁੱਟ ਪਾਣੀ ਆ ਜਾਣਾ, ਫਿਰ ਜਾ ਕੇ ਗੁਰੂ ਘਰਾਂ ਨੂੰ ਕਹੋ ਵੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਉੱਪਰ ਰੱਖੋ ਵੀਹ ਮੰਜ਼ਿਲਾਂ ਉੱਤੇ। ਇਹ ਇੱਕ ਸੋਸ਼ਲ ਮੀਡੀਆ ਖੇਡ ਬਣਾ ਲਈ। ਉਹ ਪਿਆਰਿਓ, ਸੰਗਤਾਂ ਨੂੰ ਪਿਆਰ 'ਚ ਲੈ ਕੇ ਆਓ, ਸੰਗਤਾਂ ਨੂੰ ਭਾਣੇ 'ਚ ਲੈ ਕੇ ਆਓ। ਜੇ ਤੁਹਾਨੂੰ ਸੰਤ ਬਣਾਤਾ ਮਹਾਰਾਜ ਨੇ, ਜੇਕਰ ਤੁਹਾਡੇ ਤੇ ਖੁਦ ਥੋੜੀ ਮੋਟੀ ਕਿਰਪਾ ਹੋ ਗਈ ਤਾਂ ਸੰਗਤਾਂ ਨੂੰ ਉਹਦੇ ਭਾਣੇ 'ਚ ਲੈ ਕੇ ਆਓ ਕਿ ਪਿਆਰਿਓ ਦੁੱਖ ਖਤਮ ਹੋਣਾ ਹੈ ਉਹਦੀ ਝਲਕ ਨਾਲ। ਉਹਦੀ ਝਲਕ ਵਾਸਤੇ ਸਰੈਂਡਰ ਕਰੋ, ਭਾਣੇ 'ਚ ਆਓ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੋ ਗੁਰ ਕੇ ਭਾਣੇ ਵਿੱਚ ਆਵੈ। ਆਪਣੇ ਭਾਣੇ ਜੋ ਚੱਲੈ ਭਾਈ, ਸੋ ਵਿਛੜ ਚੋਟਾਂ ਖਾਵੈ। ਜਿਹੜਾ ਆਪਣੇ ਭਾਣੇ ਚੱਲੇਗਾ, ਆਪਣੇ ਮਨ ਦੀ ਮਨੌਤ ਕਰੇਗਾ। ਹੁਣ ਤੁਹਾਡੇ ਬਚਨ ਸੁਣ ਕੇ ਇਹਨਾਂ ਨੇ ਮੰਨਣਾ ਤਾਂ ਹੈ ਨਹੀਂ ਕਿਸੇ ਨੇ। ਆਪਣੇ ਭਾਣੇ ਚੱਲਦਾ ਹਰੇਕ ਬੰਦਾ। ਜਿਹਨੂੰ ਗਿਆਨ ਨਹੀਂ ਹੈ ਉਹ ਆਪਣੇ ਭਾਣੇ 'ਚ ਚੱਲਦਾ ਹੈ, ਆਪਣੀ ਮਨ ਦੀ ਮਰਜ਼ੀ ਕਰਦਾ ਹੈ ਤੇ ਉਹਨੇ ਦੁਖੀ ਹੋਣਾ ਹੈ। ਸੰਗਤਾਂ ਨੂੰ ਪਿਆਰ ਦੇ ਵਚਨ ਸੁਣਾ ਕੇ, ਵਿਸ਼ਵਾਸ 'ਚ ਲਿਆ ਕੇ, ਹਿੰਮਤ ਦੇ ਕੇ, ਦਲੇਰੀ ਦੇ ਕੇ, ਪਦਾਰਥ ਤੋਂ ਤਿਆਗ ਕਰਕੇ ਆਪ ਵੀ ਤਿਆਗ ਕਰੋ ਪਦਾਰਥ ਦਾ। ਫਿਰ ਸੰਗਤਾਂ ਨੂੰ ਕਹੋ ਭਾਈ ਤਿਆਗ ਕਰੋ ਪਦਾਰਥ ਦਾ, ਇਹ ਦੁੱਖ ਰੂਪ ਹੈ। ਆ ਹੁਣ ਪਹਾੜਾਂ ਹੜ੍ਹਾਂ ਵਿੱਚ ਜਿਹਦਾ ਨੁਕਸਾਨ ਹੋਇਆ, ਜਿਹਦਾ ਕਰੋੜਾਂ ਨੁਕਸਾਨ ਹੋ ਗਿਆ, ਉਹਦਾ ਕਿੱਡਾ ਦੁੱਖ ਹੈ। ਜਿਹਦਾ ਹਜ਼ਾਰਾਂ ਦਾ ਦੁੱਖ ਹੋਇਆ ਉਹਨੂੰ ਘੱਟ ਦੁੱਖ ਹੈ। ਜਿਹਦਾ ਕੁਛ ਹੈ ਨਹੀਂ ਸੀ ਉਹਦਾ ਕੋਈ ਨੁਕਸਾਨ ਹੋਇਆ ਹੀ ਨਹੀਂ, ਉਹ ਦੁੱਖੀ ਨਹੀਂ ਹੈ ਉਹਨੂੰ। ਸੋ ਇਹ ਬਚਨ ਗੁਰਬਾਣੀ ਦੇ ਗੁਰੂ ਮਹਾਰਾਜ ਬੋਲ ਕੇ ਚਲੇ ਗਏ। ਗੁਰੂ ਅਰਜਨ ਦੇਵ ਮਹਾਰਾਜ ਨੇ ਇਕੱਤਰ ਕਰ ਲਏ ਭਗਤਾਂ ਦੇ ਵੀ, ਗੁਰੂਆਂ ਦੇ ਵੀ, ਸਿੱਖਾਂ ਦੇ ਵੀ ਜਿਹੜੇ ਤੱਤ ਵਚਨ ਸੀ। ਹੁਣ ਉਹ ਸਾਨੂੰ ਜਿਨ੍ਹਾਂ ਨੇ ਦੱਸਣੇ ਸੀ ਇਹਦੇ ਅਰਥ, ਇਹ ਗੁਰਬਾਣੀਓ ਰੱਬ ਦੇ ਸੰਤਾਂ ਦੇ, ਉਹ ਉਹ ਜਿਹੜੇ ਦੱਸ ਸਕਦੇ ਨੇ, ਜਿਹੜੇ ਕਿਰਪਾ ਕਰਦੇ ਨੇ, ਜਿਹਨੂੰ ਸਭ ਪਤਾ ਹੈ ਕਿ ਆਉਣ ਵਾਲੇ ਸਮੇਂ 'ਚ ਕੀ ਹੋਣਾ, ਉਹ ਤਾਂ ਬੋਲਦੇ ਨਹੀਂ। ਜਿਨ੍ਹਾਂ ਰਾਜ ਹਕੀਕਤ ਜਾਣ ਲੀਤਾ ਉਹ ਰਾਜ ਹਕੀਕਤ ਖੋਲਦੇ ਨਾ, ਜਿਨ੍ਹਾਂ ਜਾਣਿਆ ਨਹੀਂ ਉਹ ਬੋਲਦੇ ਨੇ। ਜਿਨ੍ਹਾਂ ਜਾਣ ਲੀਤਾ ਉਹ ਬੋਲਦੇ ਨਾ, ਸਭ ਜਾਣਦੇ ਹੁੰਦੇ ਨੇ। ਹੋਣ ਨਜ਼ਦੀਕ ਖੁਦਾਏ ਦੇ ਭੇਤ ਨਾ ਕਿਸੇ ਦੇਣ, ਉਹ ਸਭ ਜਾਣਦੇ ਨੇ ਕੀ ਹੋਣਾ ਆਉਣ ਵਾਲੇ ਸਮੇਂ 'ਚ। ਖੇਲ ਹੈ ਇੱਕ, ਦੱਸਣਾ ਕੀ ਫਰਕ ਪੈ ਜਾਏਗਾ, ਦੱਸਣ ਨਾਲ ਕੀ ਫਰਕ ਪੈ ਜਾਏਗਾ? ਜਾਂ ਤੁਹਾਨੂੰ ਚੇਂਜ ਕਰ ਸਕਦੇ, ਚੇਂਜ ਕਰ ਦੋ, ਬਦਲ ਦੋ ਇਹਨੂੰ, ਫਿਰ ਤਾਂ ਠੀਕ ਹੈ। ਕਹਿੰਦੇ ਬਦਲਿਆ ਜਾ ਸਕਦਾ ਜੀ, ਬਦਲਿਆ ਜਾ ਸਕਦਾ ਤਾਂ ਹੋਣਾ ਹੋਣਾ ਹੋਣਾ, ਫਿਰ ਹੋਣਾ, ਫਿਰ ਚੁੱਪ ਰਹੋ। ਦੁਨੀਆ ਡਰਦੀ ਮਾਰੀ ਤਰਾਹ ਤਰਾਹ ਕਰੇਗੀ, ਗਲਤ ਸਟੈਪ ਚੱਕੇਗੀ, ਰਾਸ਼ਨ ਇਕੱਠਾ ਕਰੇਗਾ, ਭੀੜਾਂ ਪੈ ਜਾਣ ਦੁਕਾਨਾਂ ਤੇ, ਭੀੜਾਂ ਹੋ ਜਾਣਗੀਆਂ, ਲੁੱਟਾਂ ਲੁੱਟਾਂ ਮੱਚ ਜਾਣਗੀਆਂ। ਸੱਚ ਦੀ ਗੱਲ ਕਰੋ, ਦੁੱਖ ਮਿਟਣਾ ਹੈ, ਰਾਸ਼ਨ ਇਕੱਠੇ ਕਰਨਾ ਦੁੱਖ ਨਹੀਂ ਮਿਟਣਾ। ਆਉਣ ਵਾਲੇ ਭਵਿੱਖ ਦੱਸਣਾ ਦੁੱਖ ਨਹੀਂ ਖਤਮ ਹੋਣਾ। ਇਹ ਤਿੰਨੇ ਤਾਪ ਖਤਮ ਨਹੀਂ ਹੋਣੇ, ਇਹ ਖਤਮ ਹੋਣਗੇ। ਸੰਗਤਾਂ ਨੂੰ ਸਹੀ ਬਾਤ ਦੱਸੋ ਕਿ ਭਾਈ ਮਾਲਾ ਛੱਡੋ, ਇਹ ਮਾਲਾ ਪਹਿਲੀ ਕਲਾਸ ਹੁੰਦੀ ਹੈ। ਸਥਿਰ ਹੋਵੋ, ਸਟਿਲ ਹੋਵੋ, ਮਨ ਨੂੰ ਸਾਫ਼ ਕਰੋ, ਪਦਾਰਥ ਦਾ ਤਿਆਗ ਕਰੋ।
ਬਹੁਤ ਧਰਮ ਦੇ ਐਸੇ ਗੁਣ ਨੇ ਜਿਨ੍ਹਾਂ ਦੇ ਮੰਨਣ ਨਾਲ ਇਹਦਾ ਮਨ ਸਾਫ਼ ਨਿਰਮਲ ਹੋ ਜਾਂਦਾ ਹੈ ਤੇ ਨਿਰਮਲ ਮਨ ਨੂੰ ਝਲਕ ਵੱਜਦੀ ਹੈ ਉਸ ਪਰਮੇਸ਼ਰ ਦੀ, ਉਸ ਸਰੂਰ ਦੀ, ਉਸ ਆਨੰਦ ਦੀ। ਜਦੋਂ ਉਹਨੂੰ ਕਿਤੇ ਝਲਕ ਵੱਜ ਗਈ ਤਾਂ ਉਹ ਬਸ ਇਹਦਾ ਕੰਮ ਹੋ ਜਾਣਾ, ਸਾਰੇ ਬੰਧਨ ਟੁੱਟ ਜਾਣੇ ਨੇ। ਜਿੰਨਾ ਕਰਕੇ ਇਹਨੂੰ ਦੁੱਖ ਸੀ ਉਹ ਸਾਰੇ ਤਾਪ ਲਹਿ ਜਾਣੇ ਨੇ। ਦਰਸ਼ਨ ਨਿਮਖ ਤਾਪ ਤਰਈ ਮੋਚਨ, ਤਿੰਨੇ ਤਾਪ ਇਹਦੇ ਮੋਚਨ ਕਹਿੰਦੇ ਕੱਟੇ ਜਾਣੇ ਨੇ। ਤੇ ਜੇ ਕਿਤੇ ਛੂ ਗਿਆ ਇਹਨੂੰ ਫੇਰ ਕੀ ਹੋਏਗਾ? ਫੇਰ ਪਰਸਤ ਮੁਕਤ ਕਰਤ ਗ੍ਰਹਿ ਕੂਪ, ਫਿਰ ਤਾਂ ਮੁਕਤ ਹੈ ਇਹ, ਦੁੱਖਾਂ ਤੋਂ ਮੁਕਤ ਹੈ, ਸੁੱਖਾਂ ਤੋਂ ਮੁਕਤ ਹੈ, ਆਨੰਦ ਚਲਿਆ ਜਾਏਗਾ। ਜਿੰਨੇ ਮਰਜ਼ੀ ਹੜ੍ਹ ਆਈ ਜਾਣ, ਜਿੰਨੇ ਮਰਜ਼ੀ ਕਰੋਨੇ ਆਈ ਜਾਣ, ਜਿੰਨੇ ਮਰਜ਼ੀ ਬਿਮਾਰੀ ਆਈ ਜਾਣ, ਜਿੰਨਾ ਮਰਜ਼ੀ ਕੁਛ ਮਰਜ਼ੀ ਆਈ ਜਾਵੇ। ਦੁਖੀ ਕੌਣ ਹੋਏਗਾ? ਦੁਖੀ ਹੋਏਗਾ ਅਗਿਆਨੀ, ਜਿਹੜਾ ਫਸਿਆ ਪਿਆ ਪਦਾਰਥ ਚੀਜ਼ਾਂ ਫਸਿਆ ਪਿਆ, ਆਪਣੇ ਸਰੀਰ 'ਚ ਫਸਿਆ ਪਿਆ। ਆ ਕਰੋਨਾ ਜਦੋਂ ਆਇਆ ਸੀ, ਜਿਹੜੇ ਸਰੀਰ ਨੂੰ ਪਿਆਰ ਕਰਦੇ ਸੀ ਚੀਕਾਂ ਮਾਰਦੇ ਸੀ, ਮੇਰਾ ਸਰੀਰ ਨਾ ਚਲਿਆ ਜਾਵੇ। ਸਰੀਰ ਵਾਸਤੇ ਲੱਖਾਂ ਲੱਖਾਂ ਖਰਚਣ ਨੂੰ ਤਿਆਰ ਸੀ, ਕਰੋੜਾਂ ਖਰਚਣ ਨੂੰ ਤਿਆਰ ਸੀ, ਪਰ ਚਲੇ ਗਏ ਸਰੀਰ, ਉਹ ਲੈ ਗਿਆ। ਅਸੀਂ ਉਸ ਕੁਦਰਤ ਦੇ ਅੱਗੇ ਕੁਝ ਵੀ ਨਹੀਂ ਹਾਂ, ਉਹ ਮਾਲਕ ਹੈ, ਅਸੀਂ ਉਹਦੇ ਮੋਹਰੇ ਹਾਂ, ਅਸੀਂ ਉਹਦੇ ਦਾਸ ਹਾਂ, ਅਸੀਂ ਉਹਦੀ ਕਿਰਤ ਹਾਂ। ਸਾਨੂੰ ਜਿਵੇਂ ਮਰਜ਼ੀ ਭਵਾਵੇ, ਜਿਵੇਂ ਮਰਜ਼ੀ ਚਲਾਵੇ, ਸਾਨੂੰ ਉਹ ਚੱਲਣਾ ਪੈਣਾ। ਇਸ ਕਰਕੇ ਬਾਹਲੀਆਂ ਭਵਿੱਖਬਾਣੀਆਂ ਕੋਈ ਕੰਮ ਨਹੀਂ ਕਰਨੇ। ਗੁਰੂ ਨਾਨਕ ਮਹਾਰਾਜ ਨੇ ਤਾਂ ਜੋਤਿਸ਼ ਨੂੰ ਮੰਨਿਆ ਨਹੀਂ, ਰੋਕਤਾ ਸਿੱਖਾਂ ਨੂੰ ਵੀ ਤੁਸੀਂ ਜੋਤਿਸ਼ ਨੂੰ ਨਹੀਂ ਮੰਨਣਾ, ਜੋਤਿਸ਼ ਕੁਝ ਨਹੀਂ ਕਰ ਸਕਦਾ। ਭਾਣੇ ਚ ਆਉਣਾ ਹੈ, ਸਰੈਂਡਰ ਕਰਨਾ ਕੁਦਰਤ ਅੱਗੇ, ਪਰਮੇਸ਼ਰ ਅੱਗੇ, ਜਿਵੇਂ ਉਹ ਰੱਖੇ ਉਵੇਂ ਰਹਿਣਾ। ਜੋਤਿਸ਼ ਵਿੱਦਿਆ ਹੈਗੀ ਆ, ਪਰ ਜਦੋਂ ਜੋਤਿਸ਼ ਵਿੱਦਿਆ ਕੁਝ ਚੇਂਜ ਨਹੀਂ ਕਰ ਸਕਦੀ, ਉਹਦੇ ਕੀਤੇ ਨੂੰ ਦੱਸ ਸਕਦੀ ਹੈ ਸਿਰਫ, ਦੱਸ ਕੇ ਲੈ ਕੀ ਲੈਣਾ ਹੈ, ਜੋ ਹੋਣਾ ਹੋ ਜਾਣਾ। ਉਹਦੇ ਭਾਣੇ 'ਚ ਆਈਏ, ਅਸੀਂ ਉਹਦੇ ਨਾਲ ਟੱਕਰ ਲੈਂਦੇ ਆ ਤਾਂ ਹੀ ਦੁਖੀ ਹੁੰਨੇ ਹਾਂ। ਅਸੀਂ ਕੁਦਰਤ ਨਾਲ ਟੱਕਰਾਂ ਲੈਂਦੇ ਆ, ਅਸੀਂ ਉਹਦੀ ਕੁਦਰਤ ਨੂੰ ਡਿਸਟਰਬ ਕਰਦੇ ਆ, ਦਰਿਆਵਾਂ ਦੇ ਰਸਤੇ ਰੋਕਦੇ ਆ, ਸਰਕਾਰਾਂ ਵੀ ਰੋਕਦੀਆਂ ਨੇ, ਆਮ ਮਨੁੱਖ ਵੀ ਰੋਕਦਾ ਕੁਦਰਤ। ਅਗਿਆਨੀ ਜਿਹੜਾ ਰੁਕੇਗਾ ਰੁਕੇਗਾ, ਜਿਹੜਾ ਅਗਿਆਨ ਵਿੱਚ ਹੈ ਉਹ ਕੁਦਰਤ ਦੇ ਉਲਟ ਚੱਲੇਗਾ ਚੱਲੇਗਾ। ਜਿਹੜਾ ਗਿਆਨਵਾਨ ਹੈ ਉਹ ਨਹੀਂ ਚੱਲੇਗਾ, ਉਹਨੂੰ ਤਾਂ ਪਤਾ ਲੱਗ ਗਿਆ ਕਿ ਮੈਂ ਹੈ ਹੀ ਨਹੀਂ, ਚੱਲਣ ਵਾਲਾ ਕੌਣ ਹੈ, ਚੱਲੇਗਾ ਹੀ ਕੋਈ ਨਹੀਂ, ਉਹ ਖੁਦ ਹੈ ਹੀ ਨਹੀਂ। ਉਹ ਤਾਂ ਉਹਨੂੰ ਪਤਾ ਹੈ ਕਿ ਸਾਰਾ ਹੁਕਮ ਉਹਦਾ ਚੱਲਦਾ। ਐਸੀਆਂ ਵਿਚਾਰਾਂ ਜੇ ਅਸੀਂ ਆਪਣੇ ਮਨ 'ਚ ਲੈ ਕੇ ਆਵਾਂਗੇ, ਧਾਰਨ ਕਰਾਂਗੇ ਹਿਰਦੇ ਵਿੱਚ, ਡਰ ਦੂਰ ਹੋ ਜਾਏਗਾ, ਡਰ ਰਹੇਗਾ ਹੀ ਨਹੀਂ। ਡਰ ਗਿਆ ਸਮੁੰਦਰੋਂ ਪਾਰ।
ਕਿਉਂਕਿ ਸਾਡਾ ਜਿਹੜਾ ਅਸਲੀ ਸਰੂਪ ਹੈ, ਉਹਨੂੰ ਨਾ ਤਾਂ ਪਾਣੀ ਡੋਬ ਸਕਦਾ, ਨਾ ਅਗਨੀ। ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੈ ਜਾਲੈ। ਨਾ ਉਹਨੂੰ ਅੱਗ ਜਾਲ ਸਕਦੀ ਹੈ, ਨਾ ਉਹਨੂੰ ਚੋਰ ਚੋਰੀ ਕਰ ਸਕਦਾ, ਨਾ ਉਹਨੂੰ ਜਲ ਡੋਬ ਸਕਦਾ। ਉਹ ਸਾਡਾ ਅਸਲੀ ਸਰੂਪ ਹੈ, ਉਹਨੂੰ ਕੁਝ ਨਹੀਂ ਹੁੰਦਾ। ਨਕਲੀ ਸਰੂਪ ਜਿਹੜਾ ਅਸੀਂ ਬਣਾਈ ਬੈਠੇ ਹਾਂ, ਸਰੀਰ ਨਾਲ ਜੁੜੇ ਬੈਠੇ ਹਾਂ, ਇਹਨੂੰ ਦੁੱਖ ਲੱਗੇ ਨੂੰ ਚਿੰਬੜੇ ਹੋਏ ਨੇ, ਇਹਨੂੰ ਛੱਡਦੇ ਨਹੀਂ ਅਸੀਂ। ਇਹਦਾ ਚੁੰਬੜੇ ਬੈਠੇ ਆ, ਨਕਲੀ ਸਰੀਰ ਨਾਲ ਚੁੰਬੜੇ ਬੈਠੇ ਆ, ਇਹਨੂੰ ਦੁੱਖ ਲੱਗੇ ਹੋਏ ਨੇ, ਫਿਰ ਚੁੰਬੜੇ ਰਹਾਂਗੇ, ਦੁਖੀ ਹੋਵਾਂਗੇ। ਜਿਉਂ ਹੀ ਅਸੀਂ ਅਸੀਂ ਇਸ ਤੋਂ ਅਲੱਗ ਰਹਿਣਾ ਸਿੱਖ ਲਵਾਂਗੇ ਸਰੀਰ ਤੋਂ, ਮਨ, ਬੁੱਧੀ, ਚਿੱਤ, ਅਹੰ, ਪਾਪ ਸਭ ਨਕਲੀ ਕੰਮ ਹੈ, ਸਭ ਖੇਲ ਦਾ ਹਿੱਸਾ ਹੈ। ਅਸੀਂ ਖੇਲ ਤੋਂ ਪਰੇ ਜਾਣਾ ਹੈ, ਖੇਲ ਤੋਂ ਅਸੀਂ ਅਖੇਲ ਚਲੇ ਜਾਣਾ। ਖੇਲ ਖੇਲ ਅਖੇਲ, ਅਖੇਲ ਮਤਲਬ ਜਿੱਥੇ ਖੇਲ ਨਹੀਂ ਹੈ, ਉਹ ਹੈ ਨਾਮ ਦਾ ਮੰਡਲ। ਨਾਮ 'ਚ ਚਲੇ ਜਾਣਾ ਅਸੀਂ, ਜਿਹੜਾ ਸਤਚਿਤ ਆਨੰਦ ਹੈ, ਜਿੱਥੇ ਨਾ ਜੰਮਣ ਹੈ, ਨਾ ਕਾਮ ਹੈ, ਨਾ ਕ੍ਰੋਧ ਹੈ, ਨਾ ਕਾਮ, ਨਾ ਕ੍ਰੋਧ, ਨਾ ਲੋਭ, ਨਾ ਮੋਹ, ਨਾ ਰੋਗ, ਨਾ ਸੋਗ, ਨਾ ਭੋਗ, ਨਾ ਭੇ ਹੈ। ਦੇਹ ਵਿਹੀਨ ਸਨੇਹ ਸਭੋ ਸੰਗ, ਨੇਹ ਬਿਰਕਤ ਅਗੇ ਅਛੇ ਹੈ। ਜਾਨ ਕੋ ਦੇਤ ਅਜਾਨ ਕੋ ਦੇਤ, ਜ਼ਮੀਨ ਕੋ ਦੇਤ ਜਮਾਨ ਕੋ ਦੇ ਹੈ। ਕਾਹੇ ਕੋ ਡੋਲਤ ਹੈ ਤੁਮਰੀ ਸੁਧ ਸੁੰਦਰ ਸ੍ਰੀ ਪਦਮਾਵਤ ਲੈ ਹੈ। ਐਸਾ ਹੈ ਉਹ ਨਾਮ ਦਾ ਮੰਡਲ, ਪਰਮੇਸ਼ਰ ਦਾ ਮੰਡਲ, ਉੱਥੇ ਜਾਣਾ ਅਸੀਂ। ਇਹ ਪਦਾਰਥ ਛੱਡ ਕੇ ਉੱਥੇ ਜਾਇਆ ਜਾ ਸਕਦਾ ਹੈ। ਵਿਚਾਰਾਂ ਬਹੁਤ ਨੇ, ਪਰ ਥੋੜੀ ਵਿਚਾਰੀ ਮੰਨ ਲਈਏ ਤਾਂ ਸਾਡਾ ਮਨ ਆਨੰਦ ਚ ਲੈ ਜਾਏਗਾ, ਇਹ ਸੰਸਾਰ ਤੋਂ ਖਹਿੜਾ ਛੁੱਟ ਜਾਏਗਾ, ਇਹ ਚਿੱਕੜ ਤੋਂ ਖਹਿੜਾ ਛੁੱਟ ਜਾਏਗਾ। ਇਹ ਜਿਵੇਂ ਹੁਣ ਪਿੰਡਾਂ 'ਚੋਂ ਚਿੱਕੜ ਦੀ ਸਫਾਈ ਹੋ ਰਹੀ, ਘਰਾਂ 'ਚ ਚਿੱਕੜ ਦੀ ਸਫਾਈ ਹੋ ਰਹੀ ਹੈ, ਇਸ ਸਰੀਰ ਦੇ ਵਿੱਚੋਂ ਵੀ ਇਹ ਚਿੱਕੜ ਦੀ ਸਫਾਈ ਹੋ ਜਾਏਗੀ, ਨਿਰਮਲ ਹੋ ਜਾਏਗਾ, ਚੜ੍ਹਦੀ ਕਲਾ ਹੋ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।